ਅੰਮ੍ਰਿਤਸਰ ਅਟਾਰੀ ਵਾਹਗਾ ਬਾਰਡਰ ਤੇ ਇੱਕ ਮਹੱਤਵਪੂਰਨ ਵਿਕਾਸ ਦੇਖਣ ਨੂੰ ਮਿਲਿਆ, ਜਦੋਂ ਭਾਰਤ ਸਰਕਾਰ ਵੱਲੋਂ ਤਿੰਨ ਪਾਕਿਸਤਾਨੀ ਕੈਦੀਆਂ ਨੂੰ ਰਿਹਾਈ ਦੇ ਆਦੇਸ਼ ਜਾਰੀ ਕੀਤੇ। ਰਿਹਾਅ ਹੋਣ ਵਾਲਿਆਂ ਵਿੱਚ ਪਾਕਿਸਤਾਨ ਦੇ ਪੰਜਾਬ ਰਾਜ ਦਾ ਰਹਿਣ ਵਾਲਾ ਮੁਹੰਮਦ ਇਕਬਾਲ ਵੀ ਸ਼ਾਮਿਲ ਹੈ, ਜੋ ਲਗਭਗ 30 ਸਾਲਾਂ ਤੋਂ ਭਾਰਤੀ ਜੇਲ੍ਹਾਂ ਵਿੱਚ ਕੈਦ ਸੀ। ਮੁਹੰਮਦ ਇਕਬਾਲ ਨੂੰ 18 ਸਾਲ ਦੀ ਉਮਰ ਵਿੱਚ ਐਨਡੀਪੀਐਸ ਐਕਟ ਦੇ ਤਹਿਤ 10 ਕਿਲੋ ਹੈਰੋਇਨ ਸਮੇਤ ਗੁਰਦਾਸਪੁਰ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਅਦਾਲਤ ਨੇ ਉਸ ਨੂੰ 30 ਸਾਲ ਕੈਦ ਦੀ ਸਜ਼ਾ ਸੁਣਾਈ ਸੀ। ਇਸ ਮੌਕੇ ਪ੍ਰੋਟੋਕਾਲ ਅਧਿਕਾਰੀ ਅਰੁਣ ਮਾਹਲ ਨੇ ਦੱਸਿਆ ਕਿ ਭਾਰਤ ਸਰਕਾਰ ਨੇ ਤਿੰਨ ਪਾਕਿਸਤਾਨੀ ਕੈਦੀਆਂ ਨੂੰ ਰਿਹਾਈ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ ਵਿੱਚੋਂ ਦੋ ਰਾਜਸਥਾਨ ਜੇਲ੍ਹ ਤੋਂ ਅਤੇ ਇੱਕ ਦਿੱਲੀ ਪੁਲਿਸ ਵੱਲੋਂ ਲਿਆਂਦਾ ਗਿਆ ਹੈ।
ਮੈਂ ਜੀ ਲੱਖੋਕੀ ਪਿੰਡ ਦਾ, ਜ਼ਿਲ੍ਹਾ ਲਾਹੌਰ ਹੈ, ਥਾਣਾ ਕਾਹਨਾ ਹੈਗਾ। ਰਮਜ਼ਾਨ ਮੇਰਾ ਨਾਂ ਹੈ, ਪਿਓ ਦਾ ਨਾਂ ਇਸਮਾਈਲ ਹੈਗਾ। ਤੇ ਭਾਜੀ ਹੀਰੋਇਨ ਲੈ ਕੇ ਆਏ ਸਾਂ, ਹੀਰੋਇਨ 'ਚ ਫੜੇ ਗਏ। 5 ਕਿਲੋ ਲੈ ਕੇ ਆਇਆ ਤੇ ਮੈਂ ਦਿੱਲੀ ਜਾ ਕੇ ਦੇਣੀ। 15 ਸਾਲਾਂ ਬਾਅਦ ਘਰ ਜਾ ਰਿਹਾ ਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਲੇਕਿਨ ਮੈਂ ਜੋ ਕਹਾਂਗਾ ਕਿ ਮੈਂ ਗਲਤ ਕੀਤਾ ਤਾਂ ਤੁਸੀਂ ਵੀ ਨਾਲ ਗਲਤ ਕਰਿਓ ਜੀ। ਇਹਨਾਂ ਗੌਰਮੈਂਟਾਂ ਨੂੰ ਚਾਹੀਦਾ ਕਿ ਇਹ ਵੀ ਬੰਦੇ ਛੱਡਣ, ਉਹ ਵੀ ਛੱਡਣ, ਲੋਕ ਆਪੋ ਆਪਣੇ ਘਰ ਜਾਣ, ਖੁਸ਼ ਹੋ ਜਾਣ। ਲਾਲਚ ਜੀ, ਲਾਲਚ, ਜਦੋਂ ਪੈਸੇ ਦਾ ਲਾਲਚ ਫਿਰ ਬੰਦੇ ਨੂੰ ਆ ਹੀ ਜਾਂਦਾ, ਲਾਲਚ ਦੇ ਵਿੱਚ ਬੰਦਾ ਫਸ ਹੀ ਜਾਂਦਾ। ਬਿਲਕੁਲ ਇਨਸ਼ਾਅੱਲਾ ਜੀ, ਤੋਬਾ ਕੀਤੀ ਹੈ ਜੀ, ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ ਤੇ ਦੂਸਰੇ ਨੂੰ ਕਹਾਂਗੇ ਤੁਸੀਂ ਵੀ ਨਾ ਕਰੋ ਇਹੋ ਜਿਹਾ ਕੰਮ।
मेरा नाम मोहम्मद इकबाल है सर।
ਕਿੱਥੋਂ ਦੇ ਰਹਿਣ ਵਾਲੇ?
पंजाब, पाकिस्तान। एनडीपीएस में पकड़ा गया था।
ਕਿੰਨੇ ਚਿਰ ਦੀ ਸਜ਼ਾ ਹੋਈ?
मेरे को 30 साल बाद जा रहा हूँ आज। हीरोइन पकड़े गए थे 10 किलो मेरे से और अभी वो 30 साल बाद मैं जा रहा हूँ। मैं पंजाब और राजस्थान। अच्छा लग रहा है सर।
ਕੀ ਕਹਿਣਾ ਚਾਹੋਗੇ?
नया जीवन मिला है। हम तो शुक्रगुजार हैं कि चलो छोड़ रहे हैं, अभी 30 साल बाद तो छोड़ रहे हैं।
ਮੇਰਾ ਨਾਮ ਅਰੁਣ ਮਾਲ ਹੈ, ਮੈਂ ਐਜ਼ ਏ ਪ੍ਰੋਟੋਕਾਲ ਅਫਸਰ ਅਟਾਰੀ ਬਾਰਡਰ ਤੇ ਪੋਸਟਡ ਹਾਂ। ਭਾਰਤ ਸਰਕਾਰ ਵੱਲੋਂ ਅੱਜ ਤਿੰਨ ਸਿਵਲ ਪ੍ਰਿਜ਼ਨਰ ਜਿਹੜੇ ਕਿ ਪਾਕਿਸਤਾਨ ਦੇ ਰਹਿਣ ਵਾਲੇ ਆ, ਉਹ ਆਪਣੀ ਆਪਣੀ ਇੰਡੀਆ ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਜਿਨ੍ਹਾਂ ਨੂੰ ਅੱਜ ਮੁਤਲਕਾ ਜਿਹੜੀ ਆ ਪੁਲਿਸ ਪੂਰੀ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਅਟਾਰੀ ਬਾਰਡਰ ਤੇ ਪਹੁੰਚ ਚੁੱਕੇ। ਇਹਨਾਂ ਦੇ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕ ਰੇਂਜ ਦੇ ਹਵਾਲੇ ਕੀਤਾ ਜਾ ਰਿਹਾ। ਜਿਨ੍ਹਾਂ ਵਿੱਚੋਂ ਜਿਹੜਾ ਮੁਹੰਮਦ ਰਮਜ਼ਾਨ ਆ, ਇਹਨੇ 2010 ਵਿੱਚ ਜੰਮੂ ਸਾਈਡ ਤੋਂ ਇਲੀਗਲ ਕ੍ਰਾਸ ਕੀਤਾ ਸੀਗਾ, ਜਿਹਨੂੰ ਤਿਹਾੜ ਜੇਲ੍ਹ ਵਿੱਚ ਦਿੱਲੀ ਰੱਖਿਆ ਗਿਆ, ਜਿਹਨੂੰ ਅਪਰੋਕਸੀਮੇਟ 13.5 ਸਾਲ ਦੀ ਸਜ਼ਾ ਹੋਈ। ਇਸੇ ਤਰ੍ਹਾਂ ਮੁਹੰਮਦ ਇਕਬਾਲ, ਜਿਹੜਾ 1995 ਵਿੱਚ ਗੁਰਦਾਸਪੁਰ ਤੋਂ ਇਹਨੇ ਇਲੀਗਲ ਕ੍ਰਾਸ ਕੀਤਾ ਸੀ, ਇਹਨੂੰ 28 ਤੋਂ 30 ਸਾਲ ਦੀ ਸਜ਼ਾ ਕੀਤੀ ਗਈ। ਇਸ ਤੋਂ ਇਲਾਵਾ ਅਸਗਰ ਅਲੀ, 2010 ਵਿੱਚ ਇਹਨੇ ਇਲੀਗਲ ਕ੍ਰਾਸ ਕੀਤਾ ਸੀ ਪਾਕਿਸਤਾਨ ਤੋਂ ਭਾਰਤ ਵਿੱਚ, ਅਪਰੋਕਸੀਮੇਟ 10 ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਇਹ ਸਾਰੀਆਂ ਸਟੇਟਸ ਦੀ ਪੁਲਿਸ ਜਿਹੜੀ ਆ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ। ਇਹਨਾਂ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਰੇਂਜਰ ਦੇ ਹਵਾਲੇ ਕੀਤੇ ਜਾ ਰਹੇ।